ਪੰਜਾਬ ਇਸ ਵੇਲੇ ਜਿਸ ਬਹੁਤ ਮੁਸ਼ਕਲ ਭਰੇ ਹਾਲਾਤਾਂ ਦੇ ਵਿੱਚੋਂ ਨਿਕਲ ਰਿਹਾ, ਉਹ ਐਸਾ ਦੌਰ ਹੈ ਜਿਹੋ ਜਿਹਾ ਕਿ ਪਿਛਲੇ ਚਾਲੀ ਸਾਲਾਂ ਦੇ ਦੌਰਾਨ ਇਹੋ ਜਿਹੀ ਤਰਾਸਦੀ ਨਹੀਂ ਆਈ। ਮੈਂ ਇੱਕ ਵੀਡੀਓ ਦੇਖ ਰਿਹਾ ਸੀ, ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ ਜਿਸ ਤਰੀਕੇ ਦੇ ਨਾਲ ਹੱਸਦੇ ਹੋਏ ਜਾ ਰਹੇ ਨੇ ਹੜ੍ਹਾਂ ਮਾਰੇ ਖੇਤਰਾਂ ਦੇ ਵਿੱਚ, ਉੱਥੋਂ ਲੱਗਦਾ ਕਿ ਜਿਵੇਂ ਉਹ ਪਿਕਚਰ ਜਿਹੜਾ ਟੂਰਿਜ਼ਮ ਹੈ ਉਹਦੇ ਉੱਤੇ ਨਿਕਲੇ ਹੋਏ ਹੋਣ। ਘੱਟੋ ਘੱਟ ਇਸ ਮੌਕੇ ਦੇ ਉੱਤੇ ਤਾਂ ਜਿਹੜਾ ਉਹ ਸੀਰੀਅਸ ਹੋ ਜਾਣਾ ਚਾਹੀਦਾ। ਚਿੜੀਆਂ ਦੀ ਮੌਤ ਤੇ ਗਵਾਰਾਂ ਵਾਲਾ ਹਾਸਾ, ਉਹ ਇਸੇ ਨੂੰ ਕਹਿੰਦੇ ਆ ਕਿ ਤੁਸੀਂ ਕਿਵੇਂ ਹੱਸ ਸਕਦੇ ਹੋ? ਚਾਰ ਚਫੇਰੇ ਜਦੋਂ ਬਰਬਾਦੀ ਦਾ ਮੰਜ਼ਰ ਹੋਇਆ ਪਿਆ ਹੋਵੇ, ਉੱਥੇ ਹਾਸਾ ਆ ਰਿਹਾ ਹੋਵੇ, ਇਹਦਾ ਮਤਲਬ ਇਹ ਹੈ ਕਿ ਤੁਹਾਨੂੰ ਪੰਜਾਬ ਦੇ ਨਾਲ, ਪੰਜਾਬ ਦੀ ਇਸ ਤਰਾਸਦੀ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਬਸ ਤੁਸੀਂ ਫੋਟੋਆਂ ਖਿਚਾਉਣ ਤੱਕ ਸੀਮਤ ਹੋ। ਪੰਜਾਬ ਇਸ ਵੇਲੇ ਜਿਸ ਬਹੁਤ ਮੁਸ਼ਕਲ ਭਰੇ ਹਾਲਾਤਾਂ ਦੇ ਵਿੱਚੋਂ ਨਿਕਲ ਰਿਹਾ, ਉਹ ਐਸਾ ਦੌਰ ਹੈ ਜਿਹੋ ਜਿਹਾ ਕਿ ਪਿਛਲੇ ਚਾਲੀ ਸਾਲਾਂ ਦੇ ਦੌਰਾਨ ਇਹੋ ਜਿਹੀ ਤਰਾਸਦੀ ਨਹੀਂ ਆਈ। ਮੈਂ ਇੱਕ ਵੀਡੀਓ ਦੇਖ ਰਿਹਾ ਸੀ, ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ ਜਿਸ ਤਰੀਕੇ ਦੇ ਨਾਲ ਹੱਸਦੇ ਹੋਏ ਜਾ ਰਹੇ ਨੇ ਹੜ੍ਹਾਂ ਮਾਰੇ ਖੇਤਰਾਂ ਦੇ ਵਿੱਚ, ਉੱਥੋਂ ਲੱਗਦਾ ਕਿ ਜਿਵੇਂ ਉਹ ਪਿਕਚਰ ਜਿਹੜਾ ਟੂਰਿਜ਼ਮ ਹੈ ਉਹਦੇ ਉੱਤੇ ਨਿਕਲੇ ਹੋਏ ਹੋਣ। ਘੱਟੋ ਘੱਟ ਇਸ ਮੌਕੇ ਦੇ ਉੱਤੇ ਤਾਂ ਜਿਹੜਾ ਉਹ ਸੀਰੀਅਸ ਹੋ ਜਾਣਾ ਚਾਹੀਦਾ। ਚਿੜੀਆਂ ਦੀ ਮੌਤ ਤੇ ਗਵਾਰਾਂ ਵਾਲਾ ਹਾਸਾ, ਉਹ ਇਸੇ ਨੂੰ ਕਹਿੰਦੇ ਆ ਕਿ ਤੁਸੀਂ ਕਿਵੇਂ ਹੱਸ ਸਕਦੇ ਹੋ? ਚਾਰ ਚਫੇਰੇ ਜਦੋਂ ਬਰਬਾਦੀ ਦਾ ਮੰਜ਼ਰ ਹੋਇਆ ਪਿਆ ਹੋਵੇ, ਉੱਥੇ ਹਾਸਾ ਆ ਰਿਹਾ ਹੋਵੇ, ਇਹਦਾ ਮਤਲਬ ਇਹ ਹੈ ਕਿ ਤੁਹਾਨੂੰ ਪੰਜਾਬ ਦੇ ਨਾਲ, ਪੰਜਾਬ ਦੀ ਇਸ ਤਰਾਸਦੀ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਬਸ ਤੁਸੀਂ ਫੋਟੋਆਂ ਖਿਚਾਉਣ ਤੱਕ ਸੀਮਤ ਹੋ। ਪੰਜਾਬ ਇਸ ਵੇਲੇ ਜਿਸ ਬਹੁਤ ਮੁਸ਼ਕਲ ਭਰੇ ਹਾਲਾਤਾਂ ਦੇ ਵਿੱਚੋਂ ਨਿਕਲ ਰਿਹਾ, ਉਹ ਐਸਾ ਦੌਰ ਹੈ ਜਿਹੋ ਜਿਹਾ ਕਿ ਪਿਛਲੇ ਚਾਲੀ ਸਾਲਾਂ ਦੇ ਦੌਰਾਨ ਇਹੋ ਜਿਹੀ ਤਰਾਸਦੀ ਨਹੀਂ ਆਈ। ਮੈਂ ਇੱਕ ਵੀਡੀਓ ਦੇਖ ਰਿਹਾ ਸੀ, ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ ਜਿਸ ਤਰੀਕੇ ਦੇ ਨਾਲ ਹੱਸਦੇ ਹੋਏ ਜਾ ਰਹੇ ਨੇ ਹੜ੍ਹਾਂ ਮਾਰੇ ਖੇਤਰਾਂ ਦੇ ਵਿੱਚ, ਉੱਥੋਂ ਲੱਗਦਾ ਕਿ ਜਿਵੇਂ ਉਹ ਪਿਕਚਰ ਜਿਹੜਾ ਟੂਰਿਜ਼ਮ ਹੈ ਉਹਦੇ ਉੱਤੇ ਨਿਕਲੇ ਹੋਏ ਹੋਣ। ਘੱਟੋ ਘੱਟ ਇਸ ਮੌਕੇ ਦੇ ਉੱਤੇ ਤਾਂ ਜਿਹੜਾ ਉਹ ਸੀਰੀਅਸ ਹੋ ਜਾਣਾ ਚਾਹੀਦਾ। ਚਿੜੀਆਂ ਦੀ ਮੌਤ ਤੇ ਗਵਾਰਾਂ ਵਾਲਾ ਹਾਸਾ, ਉਹ ਇਸੇ ਨੂੰ ਕਹਿੰਦੇ ਆ ਕਿ ਤੁਸੀਂ ਕਿਵੇਂ ਹੱਸ ਸਕਦੇ ਹੋ? ਚਾਰ ਚਫੇਰੇ ਜਦੋਂ ਬਰਬਾਦੀ ਦਾ ਮੰਜ਼ਰ ਹੋਇਆ ਪਿਆ ਹੋਵੇ, ਉੱਥੇ ਹਾਸਾ ਆ ਰਿਹਾ ਹੋਵੇ, ਇਹਦਾ ਮਤਲਬ ਇਹ ਹੈ ਕਿ ਤੁਹਾਨੂੰ ਪੰਜਾਬ ਦੇ ਨਾਲ, ਪੰਜਾਬ ਦੀ ਇਸ ਤਰਾਸਦੀ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਬਸ ਤੁਸੀਂ ਫੋਟੋਆਂ ਖਿਚਾਉਣ ਤੱਕ ਸੀਮਤ ਹੋ। ਪੰਜਾਬ ਇਸ ਵੇਲੇ ਜਿਸ ਬਹੁਤ ਮੁਸ਼ਕਲ ਭਰੇ ਹਾਲਾਤਾਂ ਦੇ ਵਿੱਚੋਂ ਨਿਕਲ ਰਿਹਾ, ਉਹ ਐਸਾ ਦੌਰ ਹੈ ਜਿਹੋ ਜਿਹਾ ਕਿ ਪਿਛਲੇ ਚਾਲੀ ਸਾਲਾਂ ਦੇ ਦੌਰਾਨ ਇਹੋ ਜਿਹੀ ਤਰਾਸਦੀ ਨਹੀਂ ਆਈ। ਮੈਂ ਇੱਕ ਵੀਡੀਓ ਦੇਖ ਰਿਹਾ ਸੀ, ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ ਜਿਸ ਤਰੀਕੇ ਦੇ ਨਾਲ ਹੱਸਦੇ ਹੋਏ ਜਾ ਰਹੇ ਨੇ ਹੜ੍ਹਾਂ ਮਾਰੇ ਖੇਤਰਾਂ ਦੇ ਵਿੱਚ, ਉੱਥੋਂ ਲੱਗਦਾ ਕਿ ਜਿਵੇਂ ਉਹ ਪਿਕਚਰ ਜਿਹੜਾ ਟੂਰਿਜ਼ਮ ਹੈ ਉਹਦੇ ਉੱਤੇ ਨਿਕਲੇ ਹੋਏ ਹੋਣ। ਘੱਟੋ ਘੱਟ ਇਸ ਮੌਕੇ ਦੇ ਉੱਤੇ ਤਾਂ ਜਿਹੜਾ ਉਹ ਸੀਰੀਅਸ ਹੋ ਜਾਣਾ ਚਾਹੀਦਾ। ਚਿੜੀਆਂ ਦੀ ਮੌਤ ਤੇ ਗਵਾਰਾਂ ਵਾਲਾ ਹਾਸਾ, ਉਹ ਇਸੇ ਨੂੰ ਕਹਿੰਦੇ ਆ ਕਿ ਤੁਸੀਂ ਕਿਵੇਂ ਹੱਸ ਸਕਦੇ ਹੋ? ਚਾਰ ਚਫੇਰੇ ਜਦੋਂ ਬਰਬਾਦੀ ਦਾ ਮੰਜ਼ਰ ਹੋਇਆ ਪਿਆ ਹੋਵੇ, ਉੱਥੇ ਹਾਸਾ ਆ ਰਿਹਾ ਹੋਵੇ, ਇਹਦਾ ਮਤਲਬ ਇਹ ਹੈ ਕਿ ਤੁਹਾਨੂੰ ਪੰਜਾਬ ਦੇ ਨਾਲ, ਪੰਜਾਬ ਦੀ ਇਸ ਤਰਾਸਦੀ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਬਸ ਤੁਸੀਂ ਫੋਟੋਆਂ ਖਿਚਾਉਣ ਤੱਕ ਸੀਮਤ ਹੋ।